ਸ਼ਿਰੋਮਣੀ ਅਕਾਲੀ ਦਲ ਦੇ ਵਰਕਰ ਨੂੰ ਅਕਾਲ ਪੁਰਖ ਬਖਸ਼ਿਸ਼ ਕਰਨ ਕਿ ਇਸ ਜੰਗ ਵਿੱਚ ਆਪਣੀ ਜਿੱਤ ਕਰਾਉਣ ਵਾਸਤੇ ਯਕੀਨੀ ਬਣਾਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਜੀ ਔਰ ਬਹੁਤ ਹੀ ਸਤਿਕਾਰਯੋਗ ਸ਼ਿਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ ਮਾਲਕ ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਜੀ, ਸਰਦਾਰ ਚਰਨਜੀਤ ਸਿੰਘ ਬਰਾੜ ਸਾਹਿਬ ਜੀ ਔਰ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਦੋਵੇਂ ਸ਼ੇਖੂਪੁਰ ਸਾਹਿਬ ਤੇ ਸਤਿਕਾਰਯੋਗ ਮੇਰੀ ਭੈਣ ਬੀਬੀ ਮਖਵੈਲ ਕੌਰ, ਹੋਰ ਸਾਰੇ ਸ਼ਿਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ। ਸੋ ਇਹ ਗੁਸਤਾਖੀ ਹੈ ਕਿ ਜੇ ਨਾਂ ਲੈ- ਲੈਣ ਲੱਗਾਂਗੇ ਤਾਂ ਬਹੁਤ ਲੰਬਾ ਚੌੜਾ ਕੰਮ ਹੋਏਗਾ। ਸੋ ਅੱਜ ਆਪਾਂ ਅਹਿਮ ਮਸਲੇ ਵਾਸਤੇ ਸਾਰੇ ਇਕੱਠੇ ਹੋਏ ਆ, ਕਿਉਂਕਿ ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਜੀ ਦੀ ਚੋਣ ਮੁਹਿੰਮ ਨੂੰ ਤਗੜਾ ਕਰਨ ਵਾਸਤੇ ਜ਼ਿਲ੍ਹਾ ਪਟਿਆਲੇ ਦੇ ਸਾਰੇ ਵਰਕਰ ਅਤੇ ਲੀਡਰ ਸਾਰੇ ਇਕੱਠੇ ਹੋਏ ਆ। ਸੋ ਅੱਜ ਜ਼ਿੰਮੇਵਾਰੀ ਆ ਹਰ ਵਿਅਕਤੀ ਦੀ ਕਿ ਸ਼ਿਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਆਪਾਂ ਰਲ ਕੇ ਕੰਮ ਕਰੀਏ, ਕਿਉਂਕਿ ਜਦੋਂ ਟੀਮ ਇੱਕ ਕੰਮ ਕਰਦੀ ਹੈ, ਪੂਰਾ ਜ਼ਿਲ੍ਹਾ ਪਟਿਆਲਾ ਤੇ ਪੂਰੇ ਪਾਰਲੀਮੈਂਟ ਹਲਕੇ ਦੇ ਲੋਕ ਸਾਰੇ ਇਕੱਠੇ ਹੋ ਕੇ, ਆਪਾਂ ਵਰਕਰ ਤੇ ਲੀਡਰ ਇਕੱਠੇ ਹੋ ਕੇ ਕੰਮ ਕਰਦੇ ਹਾਂ, ਤਾਂ ਫਿਰ ਉਹਦਾ ਰਿਜ਼ਲਟ ਵਧੀਆ ਆਉਂਦਾ ਹੈ। ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਾਂ ਸਾਰੇ ਤਗੜੇ ਹੋ ਕੇ ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਜਿੱਤ ਵਾਸਤੇ ਯਕੀਨੀ ਬਣਾਈਏ। ਸੋ ਮੈਂ ਇੱਕ ਬੇਨਤੀ ਕਰੂੰਗਾ ਕਿ ਵਰਕਰ ਦੀ ਵੱਡੀ ਜ਼ਿੰਮੇਵਾਰੀ ਹੈ। ਜਿੱਥੇ ਲੀਡਰ ਸਾਹਿਬਾਨ ਦੀ ਜ਼ਿੰਮੇਵਾਰੀ ਹੈ, ਉੱਥੇ ਵਰਕਰ ਦੀ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਵਰਕਰ ਦਰਜਾ ਬਾ ਦਰਜਾ ਸਾਰੇ ਹੀ ਅਹੁਦੇਦਾਰ ਜਿਹੜੇ ਹੈਗੇ ਆ, ਉਹਨਾਂ ਦੀ ਵੱਡੀ ਜ਼ਿੰਮੇਵਾਰੀ।
ਸਿੰਘ ਜੀ ਸਾਬਕਾ ਸਰਪੰਚ ਸਰਕਲ ਸ਼ੁਤਰਾਣਾ ਤੋਂ ਬਲਿਹਾਰ ਸਿੰਘ ਜੀ ਹਰਿਆਓ, ਕ੍ਰਿਸ਼ਨ ਸਿੰਘ ਜੀ ਦੁਗਾਲ, ਸੁਰਜੀਤ ਸਿੰਘ ਜੀ ਮਾਲ, ਯਾਦਵਿੰਦਰ ਸਿੰਘ ਜੀ ਸਿਆਲੂ, ਜਗਤਾਰ ਸਿੰਘ ਜੀ ਦਫ਼ਤਰੀ ਵਾਲਾ। ਹਲਕਾ ਨਾਭਾ ਤੋਂ ਸਰਦਾਰ ਚਰਨਜੀਤ ਸਿੰਘ ਜੀ ਬਰਾੜ ਓਐਸਡੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹੁੰਚੇ ਨੇ, ਜੀ ਆਇਆਂ ਨੂੰ। ਉਹਨਾਂ ਦੇ ਜਥੇ 'ਚ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ ਬਿੰਦਰਾ ਸਰਕਲ ਦੇ ਅੰਦਰ ਪਹੁੰਚੇ ਨੇ, ਜੀ ਆਇਆਂ ਨੂੰ। ਜੀ ਰੋਮੀ, ਜ਼ਿਲ੍ਹਾ ਬੀਸੀ ਵਿੰਗ ਪ੍ਰਧਾਨ ਬਾਬਾ ਸ਼ਿੰਗਾਰਾ ਸਿੰਘ ਜੀ, ਹਰਭਜਨ ਸਿੰਘ ਜੀ ਚੱਕ, ਵੇਦ ਵੈਦ ਸਿੰਘ ਜੀ ਸੇਖੋਂ ਪ੍ਰਧਾਨ ਰਾਜਪੂਤ ਭਾਈਚਾਰਾ, ਕੇਸਰ ਸਿੰਘ ਜੀ ਬਖਸ਼ੀਵਾਲ, ਜੋਗੀ।